ਕਲਿਆਣ ਸਿੰਘ ਸੀਗੇ, ਉਹਨਾਂ ਨੇ ਐਫੀਡੈਵਿਟ ਵੀ ਦਿਆ ਸੀਗਾ ਨਰਸਿਮਹਾ ਰਾਓ ਨੂੰ ਵੀ ਅਸੀਂ ਢਾਂਚੇ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਵਾਂਗੇ, ਪਰ ਉਹਨਾਂ ਨੇ ਨੁਕਸਾਨ ਵੀ ਪਹੁੰਚਾਇਆ, ਢਾਹ ਵੀ ਦਿਆ। ਫਿਰ ਹਾਈ ਕੋਰਟ ਦਾ ਕੁਝ ਫੈਸਲਾ ਹੋਰ ਆ, ਸੁਪਰੀਮ ਕੋਰਟ ਜਮਾਂ ਹੀ ਡਾਇਰੈਕਟ ਪਹਿਲਾਂ ਕੁਝ ਹਿੱਸਾ ਪੱਤੀ ਵੀ ਦੇ ਰਹੇ ਤੇ ਮੁਸਲਮਾਨਾਂ ਸਾਰਾ।
ਇਹ ਦੀ ਹਿਸਟਰੀ ਹੋ ਗਈ, ਪਰ ਹੁਣ ਅੱਜ ਦੀ ਡੇਟ ਦੇ ਵਿੱਚ ਸਵਾਲ ਇਹ ਆ ਕਿ ਕੀ ਜਿਹੜੀ BJP ਹੈ ਸਿਆਸੀ ਲਾਹਾ ਲੈਣ ਵਾਸਤੇ ਦੋ ਹਜ਼ਾਰ ਚੌਵੀ ਦੇ ਵਿੱਚ ਇਸ ਪਾਸੇ ਨੂੰ, ਇਸ ਹਰਬੇ ਨੂੰ ਵਰਤ ਰਹੀ ਹੈ, ਇਹ ਤੁਸੀਂ ਸਪਸ਼ਟ ਕਰ ਰਹੇ ਹੋ। ਇਹਦਾ ਰਾਮ ਜਨਮ ਭੂਮੀ ਵਾਲਾ ਮਾਮਲਾ ਹੈ, ਉੱਥੇ ਜੋ ਫੰਕਸ਼ਨ ਹੋਣਾ ਹੈ ਉਹਦੇ ਬਾਰੇ ਜੋ ਸ਼ੰਕਰਾਚਾਰੀਆ ਨੇ ਚਾਰ ਹਿੰਦੂ ਧਰਮ ਨਾਲ ਸੰਬੰਧਿਤ, ਉਹਨਾਂ ਨੇ ਮਨਾ ਕਰਤਾ, ਜਵਾਬ ਦੇ ਦਿੱਤਾ। ਉਹ ਕਹਿੰਦੇ ਮੋਦੀ ਦੀ ਮਹਿਮਾ ਕਰਨ ਅਸੀਂ ਨਹੀਂ ਜਾ ਸਕਦੇ। ਫਿਰ ਕਾਂਗਰਸ ਨੂੰ ਇਨਵੀਟੇਸ਼ਨ ਆਇਆ ਸੀ, ਕਾਂਗਰਸ ਵਾਲੇ ਜਵਾਬ ਦੇ ਗਏ ਕਿ ਉਹ ਤਾਂ ਕਿਸੇ ਪਾਰਟੀ ਦਾ ਫੰਕਸ਼ਨ ਲੱਗਦਾ ਹੈ। ਕੀ ਕਹਿਣਾ ਚਾਹੋਗੇ ਕਿ ਧਰਮ ਨੂੰ ਏਦਾਂ ਸਿਆਸਤ ਵਾਸਤੇ ਵਰਤਣਾ ਚਾਹੀਦਾ?
ਦੇਖੋ, ਸ਼ੰਕਰਾਚਾਰੀਆ ਉਹਨਾਂ ਦੀਆਂ ਤਿੰਨ ਚਾਰ ਪੀਠਾਂ ਜਿੰਨੇ ਵੀ ਹੈਗੇ, ਤਿੰਨ ਚਾਰ ਉਹਨਾਂ ਦੇ ਮੇਨ ਆਗੂ ਹਿੰਦੂ ਧਰਮ, ਹਾਂ, ਉਹਨਾਂ ਨੇ ਬੜੀ ਜੁਰਤ ਦੇ ਨਾਲ ਕਿਹਾ ਵੀ ਜਿਹੜੀ ਆ ਸਰਕਾਰ ਆ ਇਹ ਧਰਮ ਦੇ ਮਾਮਲੇ ਦਖਲਅੰਦਾਜ਼ੀ ਕਰ ਰਹੀ ਆ, ਵੀ ਇਹਨਾਂ ਦਾ ਇਹ ਇਹਨਾਂ ਨੂੰ ਧਰਮ ਨੂੰ ਮਤਲਬ ਇਹ ਵਰਤ ਰਹੀ ਆ, ਧਾਰਮਿਕ ਨਹੀਂ ਹੈਗੇ, ਵੀ ਅਸੀਂ ਇਸ ਕਰਕੇ ਇਹਨੂੰ ਬਿਲਕੁਲ ਇੱਥੇ ਨਹੀਂ ਜਾ ਰਹੇ।
ਇਸ ਕਹਿੰਦੇ ਚਾਰ,
ਉਹਨਾਂ ਸਪਸ਼ਟ ਕਿਹਾ। ਉਹ ਕਹਿੰਦੇ ਵੀ ਜਿਹੜਾ ਧਾਰਮਿਕ ਸਮਾਗਮ ਆ ਉਹ ਧਾਰਮਿਕ ਜਿਹੜੇ ਆਗੂ ਆ ਉਹਨਾਂ ਦੇ ਅਨੁਸਾਰ ਹੋਣਾ ਚਾਹੀਦਾ, ਨਾ ਕਿ ਰਾਜਨੀਤਿਕ ਲੋਕਾਂ ਅਨੁਸਾਰ। ਔਰ ਇੱਕ ਆਪਣਾ ਜਿਹੜਾ ਸੰਵਿਧਾਨ ਵੀ ਆ ਨਾ, ਸੰਵਿਧਾਨ ਜਦੋਂ ਸੈਕੂਲਰ ਆ, ਜੇ ਤਾਂ ਬਦਲਿਆ ਨਹੀਂ ਅਜੇ ਤੱਕ, ਸੈਕੂਲਰ ਸੰਵਿਧਾਨ ਚੱਲ ਰਿਹਾ ਨਾ। ਸੈਕੂਲਰ ਸੰਵਿਧਾਨ ਅਨੁਸਾਰ ਸਾਰੇ ਧਰਮ ਜਿਹੜਾ ਪ੍ਰਧਾਨ ਮੰਤਰੀ ਆ ਉਹਦੇ ਲਈ ਬਰਾਬਰ ਹੁੰਦੇ ਆ, ਤੇ ਉਹਨੂੰ ਜਦੋਂ ਇੱਕ ਇੱਕ ਵਿਸ਼ੇਸ਼ ਧਰਮ ਦੀ ਗੱਲ ਲੱਗ ਜਾਣ ਕਰਨ, ਸਾਰੀ ਕੈਬਨਿਟ ਲੱਗ ਜਾਵੇ ਕਰਨ, ਤਾਂ ਤੁਸੀਂ ਸਮਝ ਲਓ ਵੀ ਉਹ ਸੰਵਿਧਾਨ ਤੋਂ ਵੀ ਦੂਰ ਹੋ ਗਏ ਤੇ ਉਹਨਾਂ ਦਾ ਮਕਸਦ ਕੀ ਆ। ਤਾਂ ਧਰਮ ਵਾਲੀ ਗੱਲ ਨਹੀਂ, ਧਰਮ ਤਾਂ ਸਾਰਿਆਂ ਲਈ ਬਰਾਬਰ ਹੁੰਦਾ, ਸਾਰਿਆਂ ਨੂੰ ਰਿਸਪੈਕਟ ਕਰਨੀ ਚਾਹੀਦੀ ਆ, ਪਰ ਇਹ ਜਿਹੜੇ ਤਰੀਕੇ ਨਾਲ ਧਰਮ ਨੂੰ ਵਰਤ ਰਹੇ ਆ ਉਹ ਲੋਕਾਂ 'ਚ ਵੰਡੀਆਂ ਪਾਉਣ ਲਈ ਕਰ ਰਹੇ ਆ। ਤੇ ਜੋ ਸ਼ੰਕਰਾਚਾਰੀਆ ਨੇ ਫੈਸਲਾ ਲਿਆ, ਮੈਂ ਕਹਿੰਦਾ ਬੜੀ ਜੁਰਤ ਵਾਲਾ ਲਿਆ। ਜੇ ਇਹੋ ਜਿਹੀ ਫੈਸਲਾ ਸਾਡੇ ਕਿਤੇ ਅਕਾਲ ਤਖਤ ਦੇ ਜਥੇਦਾਰ ਵਗੈਰਾ ਲੈ ਲੈਂਦੇ, ਜਦੋਂ ਬਾਦਲਾਂ ਨੇ ਵਿੱਚ ਇੱਥੇ ਦਖਲਅੰਦਾਜ਼ੀ ਕਰ ਰਹੇ ਸੀਗੇ ਵੀ ਤੁਸੀਂ ਕਦੇ ਐ ਐ ਮਾਫੀ ਦੇ ਦਿਓ, ਐ ਕਰ ਦਿਓ, ਉਹ ਕਰ ਦਿਓ, ਇਹਨੇ ਇਹਨੂੰ ਛੱਡ ਦਿਓ, ਇਹਨੂੰ ਰੱਖ ਦਿਓ, ਇਹਨੂੰ ਸਜ਼ਾ ਸੁਣਾ ਦਿਓ, ਤਾਂ ਅੱਜ ਸਿੱਖ ਕੌਮ ਦਾ ਜਿਹੜਾ ਹਾਲਾਤ ਕੁਝ ਹੋਰ ਹੋਣੇ ਸੀਗੇ, ਪਰ ਇਹ ਝੁਕੇ, ਉਹ ਝੁਕੇ ਨਹੀਂ ਹੈਗੇ। ਇਹ ਫਰਕ ਆ, ਇਹ ਵਾਕਈ ਕਮਾਲ ਦਾ। ਤੇ ਉਹਨਾਂ ਦੇ ਦੇਖੋ ਉਸੇ ਹਿਸਾਬ ਨਾਲ ਜਿਹੜੇ ਅਗਲਾ ਵੀ ਇਹਦਾ ਫੈਸਲਾ ਬੜਾ, ਜਿਹੜੇ ਕਾਂਗਰਸ ਪਾਰਟੀ ਦੇ ਵੀ ਆ, ਤੁਸੀਂ ਕੁਐਸਚਨ ਪੁੱਛਣਾ ਮੈਂ ਪਹਿਲਾਂ ਹੀ ਦੱਸ ਦਿੰਦਾ, ਕਾਂਗਰਸ ਪਾਰਟੀ ਦੇ ਜਿਹੜੇ ਆਗੂਆਂ ਸੋਨੀਆ ਗਾਂਧੀ ਹੋ ਗਏ ਤੇ ਦੂਜੇ ਜਿਹੜੇ ਇਹਨਾਂ ਦੇ ਪ੍ਰਧਾਨ ਆ ਖੜਗੇ ਸਾਹਿਬ, ਉਹਨਾਂ ਸਾਰਿਆਂ ਨੇ ਫੈਸਲਾ ਕਰਕੇ ਕਹਿਤਾ ਵੀ ਕਿਉਂਕਿ ਉੱਥੇ ਇੱਕ ਸਿਆਸਤ ਹੋ ਰਹੀ ਆ, ਧਰਮ ਥੋੜ੍ਹੀ ਆ, ਵੀ ਜਿਹੜਾ ਮੰਦਿਰ ਆ ਉਹ ਤਾਂ ਜੇ ਨਿਰਮਾਣ ਅਧੀਨ ਆ, ਪੂਰਾ ਵੀ ਨਹੀਂ ਹੋਇਆ, ਸਿਰਫ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਇਕੱਠ ਕਰਨਾ ਚਾਹੁੰਦੇ ਸੀਗੇ, ਲੋਕਾਂ ਦੇ ਵਿੱਚ ਧਾਰਮਿਕ ਭਾਵਨਾ ਪੈਦਾ ਕਰਕੇ ਵੋਟਾਂ ਲੈਣੀਆਂ ਚਾਹੁੰਦੇ ਸੀਗੇ, ਕਿਉਂਕਿ ਜਦੋਂ ਮੰਦਿਰ ਨਿਰਮਾਣ ਅਧੀਨ ਚੱਲ ਰਿਹਾ, ਪੂਰਾ ਨਹੀਂ ਹੋਇਆ, ਤੁਸੀਂ ਇਕੱਠ ਪਹਿਲਾਂ ਲੱਗੇ ਕਰਨ, ਉਦਘਾਟਨ ਲੱਗੇ, ਉਦਘਾਟਨ ਮੋਦੀ ਨੇ ਕਰਨਾ, ਉਦਘਾਟਨ ਤਾਂ ਕਰਨਾ ਧਾਰਮਿਕ ਆਗੂਆਂ।
ਪਰ ਪੰਜਾਬ ਪੰਜਾਬ ਤੇ ਸਿੱਖ ਦਾ ਨਾਂ ਵੀ ਉਸ ਫੰਕਸ਼ਨ ਨਾਲ ਜੁੜ ਗਿਆ।
ਹਾਂਜੀ।
ਇੱਕ ਬੰਦਾ ਇੱਥੋਂ ਲੰਗਰ ਰਾਸ਼ਨ ਪਾਣੀ ਲੈ ਕੇ ਗਿਆ ਕਿ ਮੈਂ ਲੰਗਰ ਲਾਵਾਂਗਾ ਉੱਥੇ। ਉਹ ਕਹਿੰਦੇ ਕਿ ਜਦੋਂ ਹਮਲਾ ਹੋਇਆ ਸੀ ਉਦੋਂ ਰਾਖੀ ਕੀਤੀ ਸੀ ਮੰਦਿਰ ਦੀ ਸਾਡੇ ਸਿੱਖਾਂ ਨੇ।
ਮੈਂ ਕਹਿੰਦਾ ਇਹ ਇਹ ਨਾ ਜਿਹੜੀ ਇਹਨਾਂ ਮਤਲਬ ਇਤਿਹਾਸ ਬਣਾਈ ਜਾ ਰਹੇ ਆ, ਇਹ ਆਪਣੇ ਕੋਲੋਂ ਬਹੁਤ ਕੁਝ ਕਿਤਾਬਾਂ ਲਿਖ ਲਿਖ ਕੇ ਨਵਾਂ ਕਿਸਮ ਦਾ ਇਤਿਹਾਸ ਸਿਰਜਣ ਦੀ ਕੋਸ਼ਿਸ਼ ਕਰ ਰਹੇ ਆ। ਉਹ ਸਾਰਾ ਤੁਸੀਂ ਹਿਸਾਬ ਲਾ ਲਓ, ਗੁਰੂ ਜਿਹੜੇ ਗੁਰੂ ਸੀਗੇ ਗੁਰੂ ਸੀਗੇ ਉਹ ਕਦੇ ਵੀ ਉਹਨਾਂ ਉਹਨਾਂ ਉਹ ਇੱਕ ਉਹ ਕਿਸੇ ਵੀ ਧਰਮ ਤੇ ਜਾਤੀ ਦੇ ਦੇ ਹੋ ਰਹੀ ਸੀ ਉਹਦੇ ਖਿਲਾਫ ਬੋਲੇ ਆ।
ਆਰ ਐਸ ਐਸ ਦੀ ਚਾਲ ਲੱਗਦੀ ਹੈ ਤੁਹਾਨੂੰ?
ਗੁਰੂ ਤੇਗ ਬਹਾਦਰ ਸਾਹਿਬ, ਗੁਰੂ ਨਾਨਕ ਦੇਵ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਤੱਕ ਉਹ ਧਾਰਮਿਕ ਆਜ਼ਾਦੀ ਦੇ ਹੱਕ ਸੀਗੇ, ਉਹ ਨਹੀਂ ਚਾਹੁੰਦੇ ਸੀਗੇ ਵੀ ਕਿਸੇ ਧਰਮ ਨੂੰ ਦਬਾਇਆ ਜਾਵੇ।
ਬਿਲਕੁਲ।
ਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਇਸੇ ਕਰਕੇ, ਹਾਲਾਂਕਿ ਉਹ ਮਨੂਵਾਦ ਨੂੰ ਨਹੀਂ ਮੰਨਦੇ ਸੀਗੇ, ਬ੍ਰਾਹਮਣਵਾਦ ਨੂੰ ਨਹੀਂ ਮੰਨਦੇ ਸੀਗੇ, ਗੁਰੂ ਨਾਨਕ ਦੇਵ ਜੀ ਨੇ ਜਨੇਊ ਪਹਿਨਣ ਤੋਂ ਇਨਕਾਰ ਕਰਤਾ ਸੀਗਾ, ਇਹਨਾਂ ਦੇ ਕਰਮ ਕਾਂਡਾਂ ਤੋਂ ਉਲਟ ਚੱਲਦੇ ਸੀਗੇ।
ਹੂੰ।
ਉਸ ਦੇ ਬਾਵਜੂਦ ਉਹਨਾਂ ਨੇ ਜਦੋਂ ਉਹ ਜਬਰੀ ਧਰਮ ਚੇਂਜ ਲੱਗੇ ਕਰਨ ਤਾਂ ਉੱਥੇ ਉਹਨਾਂ ਨੇ ਸ਼ਹਾਦਤ ਦਿੱਤੀ ਸੀ ਦਿੱਲੀ ਜਾ ਕੇ। ਤੇ ਜਿਹੜੀ ਆਹ ਸਾਰਿਆਂ ਨੂੰ ਪਤਾ ਹੈ ਵੀ ਜਿਹੜੀ ਬਾਬਰੀ ਮਸਜਿਦ ਦੀ ਗੱਲ ਆ, ਹੁਣ ਬਾਬਰੀ ਮਸਜਿਦ ਜਿਹੜੀ ਪੰਜ ਸੌ ਸਾਲ ਤੋਂ ਬਣੀ ਵੀ ਸੀਗੀ, ਬਾਬਰੀ ਮਸਜਿਦ ਦਾ ਅਜੇ ਜਿਹੜੇ ਇੱਕ ਇੱਥੇ ਵੀ ਦੱਸਦਾ, ਰਾਮਚੰਦਰ ਜੀ ਦੇ ਜਨਮ ਦਿਨ ਬਾਰੇ ਵੀ ਭੰਬਲ ਭੂਸਾ ਹੈ। ਕਈ ਬਹੁਤ ਸਾਰੇ ਬੁਲਾਰੇ ਇਹ ਕਹਿੰਦੇ ਆ, ਕਈ ਗ੍ਰੰਥ ਇਹ ਕਹਿੰਦੇ ਆ ਵੀ ਸ੍ਰੀ ਰਾਮਚੰਦਰ ਦਾ ਜਨਮ ਘੜਾਮ ਕੋਲ ਹੋਇਆ ਪਟਿਆਲੇ 'ਚ, ਤੇ ਉਹਨਾਂ ਦੀ ਮਾਤਾ ਦੀ ਯਾਦ ਦੇ ਵਿੱਚ ਕੌਸ਼ੱਲਿਆ ਹਸਪਤਾਲ ਬਣਿਆ ਵਾ ਪਟਿਆਲੇ ਲੇਡੀਜ਼ ਦਾ। ਤੇ ਉਹ ਕਿਉਂਕਿ ਇਹ ਸੀਗਾ ਵੀ ਜਿਹੜਾ ਹਿੰਦੂ ਰੀਤੀ ਰਿਵਾਜਾਂ ਅਨੁਸਾਰ ਜਿਹੜਾ ਪਹਿਲਾ ਬੱਚਾ ਪੇਕੇ ਘਰ 'ਚ ਹੁੰਦਾ ਸੀਗਾ, ਪੇਕੇ ਉਹਨਾਂ ਦੇ ਸੀਗੇ ਇੱਧਰ, ਤੇ ਉੱਧਰ ਉਹਨਾਂ ਦੇ ਕਈ ਸ਼ਲੋਕਾਂ 'ਚ ਵੀ ਆਉਂਦਾ। ਹੁਣ ਇਹ ਜਿਹੜਾ ਉੱਥੇ ਸਿਸਟਮ ਚੱਲ ਰਿਹਾ ਨਾ, ਜੇ ਬਾਬਰੀ ਮਸਜਿਦ ਢਾਣ ਦੇ ਲਈ ਫਿਰ ਇਹਨਾਂ ਨੇ ਇੱਕ ਏਜੰਡਾ ਬਣਾਇਆ, ਅਡਵਾਨੀ ਦੇ ਟਾਈਮ ਰੱਥ ਯਾਤਰਾ ਕੱਢੀ, ਤਾਂ ਹੋਇਆ ਕਿ ਇਹਨਾਂ ਨੇ ਉੱਥੋਂ ਦਾ ਜਿਹੜਾ ਮੁੱਖ ਸੀਗਾ ਕਲਿਆਣ ਕਲਿਆਣ ਸਿੰਘ ਸੀਗੇ, ਉਹਨਾਂ ਨੇ ਐਫੀਡੈਵਿਟ ਵੀ ਦਿਆ ਸੀਗਾ ਨਰਸਿਮਹਾ ਰਾਓ ਨੂੰ ਵੀ ਅਸੀਂ ਢਾਂਚੇ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਵਾਂਗੇ, ਪਰ ਉਹਨਾਂ ਨੇ ਨੁਕਸਾਨ ਵੀ ਪਹੁੰਚਾਇਆ, ਢਾਹ ਵੀ ਦਿਆ। ਫਿਰ ਹਾਈ ਕੋਰਟ ਦਾ ਕੁਝ ਫੈਸਲਾ ਹੋਰ ਆ, ਸੁਪਰੀਮ ਕੋਰਟ ਜਮਾਂ ਹੀ ਡਾਇਰੈਕਟ ਪਹਿਲਾਂ ਕੁਝ ਹਿੱਸਾ ਪੱਤੀ ਵੀ ਦੇ ਰਹੇ ਤੇ ਮੁਸਲਮਾਨਾਂ
ਇਹ ਦੀ ਹਿਸਟਰੀ ਹੋ ਗਈ, ਪਰ ਹੁਣ ਅੱਜ ਦੀ ਡੇਟ ਦੇ ਵਿੱਚ ਸਵਾਲ ਇਹ ਆ ਕਿ ਕੀ ਜਿਹੜੀ ਬੀਜੇਪੀ ਹੈ ਸਿਆਸੀ ਲਾਹਾ ਲੈਣ ਵਾਸਤੇ ਦੋ ਹਜ਼ਾਰ ਚੌਵੀ ਦੇ ਵਿੱਚ ਇਸ ਪਾਸੇ ਨੂੰ, ਇਸ ਸਰਵੇ ਨੂੰ ਵਰਤ ਰਹੀ ਹੈ, ਇਹ ਤੁਸੀਂ ਸਪਸ਼ਟ ਕਰ ਰਹੇ ਹੋ? ਇਹਦਾ ਕੋਈ ਬੀਜੇਪੀ
ਬਿਲਕੁਲ, ਦੇਖੋ ਧਾਰਮਿਕ ਗੱਲ
ਕਿੰਨਾ ਕੁ ਫਾਇਦਾ ਹੋ ਸਕਦਾ ਇਹਦਾ ਬੀਜੇਪੀ ਨੂੰ?
ਦੇਖੋ ਮੈਂ ਬਿਲਕੁਲ ਕਲੀਅਰ ਕਰਦਾ ਗੱਲ, ਇਹ ਕੋਈ ਵੀ ਜਿਹੜੀ ਸਰਕਾਰ ਆ ਨਾ, ਦੇਖੋ ਮਹਾ ਮੈਂ ਥੋੜੀ ਤੋਂ ਮਹਾਰਾਜਾ ਰਣਜੀਤ ਸਿੰਘ ਨੇ ਜੇ ਕਿਤੇ ਇਹ ਦਰਬਾਰ ਸਾਹਿਬ ਦੀ ਮਦਦ ਕਰੀ ਆ ਨਾ, ਦਰਬਾਰ ਸਾਹਿਬ ਦੀ ਤਾਂ ਜਗਨਨਾਥਪੁਰੀ ਦੇ ਮੰਦਰਾਂ ਦੀ ਵੀ ਕਰੀ ਆ, ਉਹਨਾਂ ਨੇ ਉੱਥੇ ਵੀ ਸੋਨਾ ਚੜਾਇਆ। ਤੇ ਜੇਕਰ ਉਹਨਾਂ ਨੇ ਮਸਜਿਦਾਂ ਦੀ ਵੀ ਮਦਦ ਕਰੀ ਆ, ਉਹਨਾਂ ਦਾ ਰਾਜੇ ਦਾ ਕੰਮ ਹੁੰਦਾ ਸਾਰਿਆਂ ਨੂੰ ਬਰਾਬਰ ਮੰਨਣਾ। ਤੇ ਇਹ ਜਦੋਂ ਇੱਕ ਧਿਰ ਲਈ ਸਰਕਾਰ ਇਹ ਬਣਾ ਸਾਰਾ ਕੁਝ ਕਰ ਰਿਹਾ, ਏ ਟੂ ਜ਼ੈਡ ਕਰ ਰਹੀ ਆ, ਫਿਰ ਆਪਣੇ ਤਰੀਕੇ ਗੱਲ ਬਣ ਰਹੇ ਆ, ਉਹ ਪੂਰਾ ਇੰਡੋ ਇੰਡੀਆ ਦੇ ਵਿੱਚ ਇੱਕ ਮਾਹੌਲ ਸਿਰਜਿਆ ਜਾ ਰਿਹਾ ਹੈ, ਇੱਕ ਉਹਨਾਂ 'ਚ ਧਾਰਮਿਕ ਵਿਵਾਦ ਪੈਦਾ ਕੀਤਾ ਜਾ ਰਿਹਾ, ਬਿਲਕੁਲ ਕਲੀਅਰ ਆ, ਬਿਲਕੁਲ ਕਲੀਅਰ ਆ।
ਇਹਦਾ ਸਵਾਲ ਹੁਣ ਇਹ ਆ ਜਾਂਦਾ ਸਵਾਲ ਇਹ ਬਣਦਾ ਕਿ ਸਿਆਸੀ ਲਾਹਾ ਬੀਜੇਪੀ ਨੂੰ ਮਿਲ ਸਕੇਗਾ, ਇਹ ਥੋੜਾ ਮੈਂ ਪੁੱਛਣਾ ਚਾਹੁੰਦਾ ਤੁਹਾਡੇ ਤੋਂ।
ਦੇਖੋ ਇਹ ਲਾਹਾ ਤਾਂ ਬੀਜੇਪੀ ਦੀ ਰਾਜਨੀਤੀ ਹੈ, ਸ਼ੁਰੂ ਤੋਂ ਲੈ ਕੇ ਤੇ ਰਹੀ ਆ। ਇਹ ਇਹ ਅਯੋਧਿਆ ਵਾਲੇ ਬਾਬਰੀ ਮਸਜਿਦ ਢਾਣ ਤੋਂ ਬਾਅਦ ਬਣਨ ਤੋਂ ਲੈ ਕੇ ਦੋ ਲੈ ਕੇ ਹੁਣ ਤੱਕ ਆਈ ਹੈ ਸੱਤਾ 'ਚ।
ਲੈਣਾ ਚਾਹੁੰਦੀ ਹੈ ਬੀਜੇਪੀ, ਪਰ ਕੀ ਲਾਹਾ ਬੀਜੇਪੀ ਬੀਜੇਪੀ ਲਾਹਾ ਲੈਣਾ ਚਾਹੁੰਦੀ ਹੈ, ਕੀ ਲਾਹਾ ਮਿਲ ਜਾਵੇਗਾ?
ਬਿਲਕੁਲ ਦੇਖੋ, ਲਾਹਾ ਮਿਲ ਸਕਦਾ ਜਿਵੇਂ ਅੱਜ ਦੇ ਹਾਲਾਤ ਚੱਲ ਰਹੇ ਆ, ਜਿਵੇਂ ਤੁਸੀਂ ਦੇਖੋ ਨਾ ਜਿਵੇਂ ਹਾਲਾਤ ਪੈਦਾ ਕੀਤੇ ਜਾ ਰਹੇ ਆ, ਤੇ ਇਹ ਪਰ ਹੁਣ ਦੇਖਣ ਵਾਲੀ ਗੱਲ ਆ, ਇਹਦਾ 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 ਲਾਹਾ ਲੈਣਾ ਚਾਹੁੰਦੇ ਆ ਹੁਣ।
ਇਹ
ਪਰ ਜਿਹੜੀ ਦੂਜੀਆਂ ਆਪੋਜੀਸ਼ਨ ਪਾਰਟੀਆਂ, ਕੀ ਉਹ ਆਪਣੀ ਗੱਲ ਪੁੱਟ ਕਰਨ 'ਚ ਸਫਲ ਹੋ ਰਹੀਆਂ? ਇਹਨਾਂ ਦੇ ਇਹਨਾਂ ਦੇ ਬਾਈਕਾਟ ਤੋਂ ਵੀ ਉਹ ਲਾਹਾ ਲੈਣਗੇ। ਉਹ ਇਹ ਕਹਿਣਗੇ ਵੀ ਦੇਖੋ ਜੀ, ਇਹ ਤਾਂ ਇਹ ਤਾਂ ਐਂਟੀ ਹਿੰਦੂ ਆ, ਇਹ ਤਾਂ ਇਹ ਤਾਂ ਮੁਸਲਮਾਨ ਪੱਖੀ ਆ, ਇਹ ਫਲਾਣਾ ਢਿਮਕਾ। ਇਹ ਅਜੇ ਤੱਕ ਆਪਣੀ ਗੱਲ ਇਸ ਗੱਲ 'ਚ ਸਟੈਬਲਿਸ਼ ਨਹੀਂ ਕਰ ਸਕੇ ਵੀ ਇਹ ਸਾਰਾ ਵੀ ਸਰਕਾਰ ਦਾ ਕੰਮ ਨਹੀਂ ਹੁੰਦਾ ਮੰਦਰਾਂ ਗੁਰਦੁਆਰਿਆਂ 'ਚ ਦਖਲਅੰਦਾਜ਼ੀ ਕਰਨ ਦਾ, ਇਹ ਧਾਰਮਿਕ ਆਗੂਆਂ ਦਾ ਕੰਮ ਆ। ਇਹ ਅਜੇ ਤੱਕ ਆਪਣੀ ਗੱਲ ਪੁੱਟ ਨਹੀਂ ਕਰ ਸਕੇ। ਇਹ ਸਿਰਫ ਵਿਰੋਧਤਾ ਕਰ ਰਹੇ ਆ, ਬਾਈਕਾਟ ਕਰ ਰਹੇ ਆ। ਪਰ ਜਿਵੇਂ ਹੁਣ ਸ਼ੰਕਰਾਚਾਰੀਆ ਨੇ ਕਰੀ ਹੈ, ਇਹਨਾਂ ਨੂੰ ਉਹ ਚੀਜ਼ ਲੈਣੀ ਚਾਹੀਦੀ ਹੈ। ਦੇਖੋ, ਸ਼ੰਕਰਾਚਾਰੀਆ ਜੀ ਸਾਡੇ ਧਾਰਮਿਕ ਪੀਠ ਦੇ ਮੇਨ ਆਗੂ ਆ ਹਿੰਦੂ ਦੇ, ਅਸੀਂ ਉਹਨਾਂ ਅਨੁਸਾਰ ਚੱਲਣਾ।